ਪਿਛਲੇ ਦਿਨੀ ਆਪਾਂ ਨੇ Sath Television ਦੇ ਉੱਪਰ ਇੱਕ ਖਬਰ ਕਵਰ ਕੀਤੀ ਸੀ ਕਿ ਪੰਜਾਬ ਸਰਕਾਰ ਮੋਹਾਲੀ ਦੇ ਵਿੱਚ ਛੇ ਹਜ਼ਾਰ ਦੋ ਸੌ ਪਚਾਸੀ ਏਕੜ ਜ਼ਮੀਨ ਐਕਵਾਇਰ ਕਰਨ ਜਾ ਰਹੀ ਆ ਤੇ ਦੋ ਹਜ਼ਾਰ ਛੇ ਸੌ ਪਚਾਸੀ ਏਕੜ ਜ਼ਮੀਨ ਐਕਵਾਇਰ ਕਰਕੇ ਉੱਥੇ ਵੱਡੇ ਵੱਡੇ ਜਿਹੜੇ ਸੈਕਟਰ ਨੇ, ਜਿਨ੍ਹਾਂ ਦੀ ਗਿਣਤੀ ਨੌ ਹੋਊਗੀ, ਉਹ ਸੈਕਟਰ ਵਸਾਏ ਜਾਣਗੇ। ਜਦੋਂ ਇਹ ਖਬਰ ਬਾਹਰ ਆਈ, ਉਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਆਹ ਖਬਰ ਅੱਗ ਵਾਂਗ ਫੈਲੀ, ਕਿਉਂਕਿ ਪੰਜਾਬ ਦੀਆਂ ਜਿਹੜੀਆਂ ਜ਼ਮੀਨਾਂ ਨੇ ਇਹਨਾਂ ਦੇ ਵਿੱਚੋਂ ਵੱਡਾ ਹਿੱਸਾ ਤੱਕ ਪਹਿਲਾਂ ਹੀ ਜ਼ਮੀਨਾਂ ਦਾ ਐਕਵਾਇਰ ਹੋ ਰਿਹਾ। ਮੋਹਾਲੀ ਦੀ ਜਿੱਥੇ ਨਵੇਂ ਨੌ ਸੈਕਟਰ ਵਸਾਏ ਜਾਣੇ ਨੇ, ਛੇ ਹਜ਼ਾਰ ਦੋ ਸੌ ਪਚਾਸੀ ਏਕੜ ਜਿਹੜੀ ਜ਼ਮੀਨ ਆ, ਇਸ ਜ਼ਮੀਨ ਨੂੰ ਲੈ ਕੇ ਇੱਕ ਨਵੀਂ ਹੋਰ ਡਿਵੈਲਪਮੈਂਟ ਹੈ ਜਿਹਦੇ ਤੇ ਆਪਾਂ ਗੱਲਬਾਤ ਕਰਾਂਗੇ। ਪਰ ਉਸ ਤੋਂ ਪਹਿਲਾਂ ਜਿਹੜੇ ਦੋਸਤ ਨਵੇਂ ਆਏ ਨੇ ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ, ਕਿਉਂਕਿ ਅਸੀਂ ਇਸ ਚੈਨਲ ਦੇ ਉੱਪਰ ਲਗਾਤਾਰ ਪੰਜਾਬ ਦੀਆਂ ਜਿਹੜੀਆਂ ਜ਼ਮੀਨਾਂ ਐਕਵਾਇਰ ਹੋ ਰਹੀਆਂ ਨੇ ਇਹਨਾਂ ਦੀ ਵੀਡੀਓ ਬਣਾਉਂਦੇ ਹਾਂ। ਅਸੀਂ ਦੱਸਦੇ ਹਾਂ ਤੁਹਾਨੂੰ ਕਿ ਕਿੱਥੇ ਜ਼ਮੀਨਾਂ ਐਕਵਾਇਰ ਹੋ ਰਹੀਆਂ ਨੇ ਤੇ ਕਿਸ ਰੇਟ ਦੇ ਉੱਪਰ ਹੋ ਰਹੀਆਂ ਨੇ। ਆਪਾਂ ਨੇ ਪਹਿਲਾਂ ਵੀ ਕਈ ਵੀਡੀਓ ਬਣਾਈਆਂ ਨੇ, ਤੁਸੀਂ ਜਾ ਕੇ ਉਹ ਦੇਖ ਸਕਦੇ ਹੋ Sath Television YouTube channel ਦੇ ਉੱਪਰ, ਤੇ ਹੋਰ ਬਹੁਤ ਜਾਣਕਾਰੀ ਤੁਸੀਂ ਪ੍ਰਾਪਤ ਕਰ ਸਕਦੇ ਹੋ ਜ਼ਮੀਨਾਂ ਐਕਵਾਇਰ ਹੋਣ ਬਾਰੇ। ਤੇ ਜਿਹੜੇ ਦੋਸਤ ਅੱਜ ਨਵੇਂ ਆਏ ਨੇ ਚੈਨਲ ਦੇ ਉੱਪਰ, ਜਿਨ੍ਹਾਂ ਨੇ ਹੁਣ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਕਰ ਲੈਣਾ ਸਬਸਕ੍ਰਾਈਬ, ਕਿਉਂਕਿ ਜਦੋਂ ਅਸੀਂ ਕੋਈ ਹੋਰ ਵੀਡੀਓ ਲੈ ਕੇ ਆਵਾਂਗੇ ਉਹ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਮੋਬਾਈਲ ਦੀ ਸਕਰੀਨ ਦੇ ਉੱਪਰ ਹੋਊਗੀ। ਬਲਵੀਰ ਸਿੰਘ ਸਿੱਧੂ ਜਿਹੜੇ ਸਾਬਕਾ ਕੈਬਨਿਟ ਮੰਤਰੀ ਪੰਜਾਬ ਪਾਰਟੀ ਕਾਂਗਰਸ ਦੇ ਨਾਲ ਮੋਹਾਲੀ ਤੋਂ ਸੰਬੰਧਿਤ ਨੇ, ਕਈ ਵਾਰ ਦੇ ਐਮ ਐਲ ਏ ਨੇ ਉਹ, ਉਹਨਾਂ ਨੇ ਬੀਤੇ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕੀਤੀ ਮੋਹਾਲੀ ਫੇਸ ਇੱਕ ਦੇ ਵਿੱਚ। ਉਹਨਾਂ ਦਾ ਕਹਿਣਾ ਕਿ ਜਿਹੜੀਆਂ ਆਹ ਜ਼ਮੀਨਾਂ ਪੰਜਾਬ ਸਰਕਾਰ ਐਕਵਾਇਰ ਕਰਨ ਜਾ ਰਹੀ ਆ, ਇਹਨਾਂ ਜ਼ਮੀਨਾਂ ਨੂੰ ਅਸੀਂ ਐਕਵਾਇਰ ਨਹੀਂ ਹੋਣ ਦੇਵਾਂਗੇ, ਕਿਉਂਕਿ ਇਹ ਕਿਸਾਨਾਂ ਦੇ ਲਈ ਘਾਟੇ ਦਾ ਸੌਦਾ ਤੇ ਕਾਰਪੋਰੇਟਾਂ ਦੇ ਲਈ ਮੁਨਾਫੇ ਵਾਲੀ ਗੱਲ ਹੈ। ਉਹ ਕਹਿੰਦੇ ਕਿ ਅਸੀਂ ਕਾਰਪੋਰੇਟਰਾਂ ਦਾ ਪੱਖ ਕਦੇ ਨਹੀਂ ਪੂਰਦੇ, ਜਿਹੜੇ ਇਹਨਾਂ ਜ਼ਮੀਨਾਂ ਦੇ ਵਿੱਚੋਂ ਮੁਨਾਫੇ ਖੱਟ ਕੇ ਲੈ ਕੇ ਜਾਣਗੇ, ਕਿਸਾਨਾਂ ਦੀਆਂ ਝੋਲੀਆਂ ਖਾਲੀ ਰਹਿਣਗੀਆਂ। ਇਸ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਜਿਹੜੇ ਆਹ ਛੇ ਹਜ਼ਾਰ ਦੋ ਸੌ ਪਚਾਸੀ ਏਕੜ ਵਾਲੇ ਕਿਸਾਨ ਨੇ, ਜਿੱਥੇ ਨੌ ਸੈਕਟਰ ਬਣਾਉਣ ਦੀ ਗੱਲ ਚੱਲ ਰਹੀ ਆ, ਕਿ ਇਹਨਾਂ ਕਿਸਾਨਾਂ ਦੇ ਨਾਲ ਕੋਈ ਧੱਕਾ ਹੋਵੇ। ਇਹ ਗੱਲ ਕਹੀ ਆ ਕਾਂਗਰਸ ਦੇ ਵੱਡੇ ਲੀਡਰ ਬਲਵੀਰ ਸਿੰਘ ਸਿੱਧੂ, ਜਿਹੜੇ ਮੋਹਾਲੀ ਦੇ ਨਾਲ ਸੰਬੰਧਿਤ ਨੇ। ਤੇ ਇਹ ਖਬਰ ਮੇਰੇ ਪਿੱਛੇ ਵੀ ਲੱਗੀ ਹੋਈ ਆ, ਪੰਜਾਬੀ ਟ੍ਰਿਬਿਊਨ ਨੇ ਵੀ ਆਹ ਖਬਰ ਕੀਤੀ ਆ, ਹੋਰ ਚੈਨਲਾਂ ਨੇ ਵੀ ਆਹ ਖਬਰ ਕਵਰ ਕੀਤੀ ਆ। ਬਲਵੀਰ ਸਿੰਘ ਸਿੱਧੂ ਕੀ ਕਹਿੰਦੇ ਨੇ? ਉਹ ਕਹਿੰਦੇ ਫਿਰ ਅਸੀਂ ਕੋਰਟ ਦੇ ਵਿੱਚ ਵੀ ਚਲੇ ਜਾਵਾਂਗੇ। ਕਹਿੰਦੇ ਇੱਕ ਨਾ ਰਾਹ ਸੰਘਰਸ਼ ਦਾ, ਜੇਕਰ ਪੰਜਾਬ ਸਰਕਾਰ ਧੱਕੇ ਦੇ ਨਾਲ ਕਿਸਾਨਾਂ ਦੀ ਜ਼ਮੀਨਾਂ ਐਕਵਾਇਰ ਕਰੂਗੀ ਤਾਂ ਫਿਰ ਅਸੀਂ ਕੋਰਟ ਚਲੇ ਜਾਵਾਂਗੇ। ਉਹ ਕਹਿੰਦੇ ਕਿ ਜਿਹੜੇ ਆਹ ਨਵੀਂ ਲੈਂਡ ਪੂਲਿੰਗ ਪਾਲਿਸੀ ਪੰਜਾਬ ਸਰਕਾਰ ਲੈ ਕੇ ਆਈ ਆ, ਇਹ ਲੈਂਡ ਪੂਲਿੰਗ ਪਾਲਿਸੀ ਕਿਸਾਨਾਂ ਦੇ ਨਾਲ ਧੱਕਾ। ਬਲਵੀਰ ਸਿੰਘ ਸਿੱਧੂ ਹੋਰਾਂ ਦੇ ਅਨੁਸਾਰ ਉਹਨਾਂ ਦਾ ਕਹਿਣਾ ਕਿ ਜੋ ਲੈਂਡ ਪੂਲਿੰਗ ਪਾਲਿਸੀ ਕਾਂਗਰਸ ਦੀ ਸਰਕਾਰ ਦੇ ਵੇਲੇ ਸੀ, ਜਿਸ ਪੂਲਿੰਗ ਪਾਲਿਸੀ ਦੇ ਰਾਹੀਂ ਕਿਸਾਨਾਂ ਦੀਆਂ ਜ਼ਮੀਨਾਂ ਲਈ ਜਾਂਦੀਆਂ ਸੀ ਤੇ ਕਿਸਾਨਾਂ ਨੂੰ ਇੱਕ ਵੱਡਾ ਮੁਨਾਫਾ ਹੁੰਦਾ ਸੀ, ਉਹੀ ਪੂਲਿੰਗ ਪਾਲਿਸੀ ਦੇ ਉੱਪਰ ਸਰਕਾਰ ਕੰਮ ਕਰੇ, ਉਸੇ ਲੈਂਡ ਪੂਲਿੰਗ ਪਾਲਿਸੀ ਦੇ ਨਾਲ ਜਿਹੜੀਆਂ ਜ਼ਮੀਨਾਂ ਐਕਵਾਇਰ ਕਰਨੀਆਂ ਨੇ ਉਹ ਕਰੇ, ਕਿਉਂਕਿ ਜਿਹੜੀ ਕਾਂਗਰਸ ਦੀ ਸਰਕਾਰ ਦੇ ਵੇਲੇ ਲੈਂਡ ਪੂਲਿੰਗ ਪਾਲਿਸੀ ਸੀ, ਉਹ ਲੈਂਡ ਪੂਲਿੰਗ ਪਾਲਿਸੀ ਦੇ ਨਾਲ ਇੱਕ ਜਿਹੜਾ ਵੱਡਾ ਫਾਇਦਾ ਸੀ ਉਹ ਕਿਸਾਨ ਵਰਗ ਦਾ ਫਾਇਦਾ ਹੁੰਦਾ ਸੀ। ਕੁਝ ਅੰਕੜੇ ਵੀ ਨੇ ਜਿਹੜੇ ਅੰਕੜੇ ਬਲਵੀਰ ਸਿੰਘ ਸਿੱਧੂ ਨੇ ਦਿੱਤੇ ਨੇ, ਉਹ ਕੀ ਕਹਿੰਦੇ ਨੇ ਲੈਂਡ ਪੂਲਿੰਗ ਪੁਰਾਣੀ ਪਾਲਿਸੀ ਨੂੰ ਲੈ ਕੇ।
ਉਹਨਾਂ ਕਿਹਾ ਕਿ ਪੁਰਾਣੀ ਨੀਤੀ ਤਹਿਤ ਇੱਕ ਕਨਾਲ ਤੱਕ ਦੀ ਮਾਲਕੀ ਵਾਲੇ ਕਿਸਾਨ ਨੂੰ ਇੱਕ ਸੌ ਪੱਚੀ ਗਜ ਰਿਹਾਇਸ਼ੀ ਪਲਾਟ ਦੇ ਨਾਲ-ਨਾਲ ਪੱਚੀ ਗਜ ਦਾ ਕਮਰਸ਼ੀਅਲ ਬੂਥ ਵੀ ਮਿਲਦਾ ਸੀ। ਇਸ ਤਰ੍ਹਾਂ ਦੋ ਕਨਾਲ, ਤਿੰਨ ਕਨਾਲ ਵਾਲੇ ਕਿਸਾਨਾਂ ਨੂੰ ਰਿਹਾਇਸ਼ੀ ਥਾਂ ਦੇ ਨਾਲ-ਨਾਲ ਕਮਰਸ਼ੀਅਲ ਥਾਂ ਵੀ ਮਿਲਦੀ ਸੀ, ਜਿੱਥੇ ਕਿਸਾਨ ਦਾ ਰਹਿਣ ਦਾ, ਕੰਮਕਾਰ ਦਾ ਪ੍ਰਬੰਧ ਹੋ ਜਾਂਦਾ ਸੀ। ਉਹਨਾਂ ਕਿਹਾ ਕਿ ਨਵੀਂ ਨੀਤੀ ਤਹਿਤ ਤਿੰਨ ਕਨਾਲ ਤੱਕ ਦੀ ਮਲਕੀਅਤ ਵਾਲੇ ਕਿਸਾਨ ਨੂੰ ਕੋਈ ਕਮਰਸ਼ੀਅਲ ਥਾਂ ਨਹੀਂ ਦਿੱਤੀ ਜਾਊਗੀ। ਅੱਗੇ ਕਿਹਾ ਕਿ ਨੌ ਸੈਕਟਰਾਂ ਵਾਲੇ ਪਿੰਡਾਂ ਵਿੱਚ ਸੈਂਕੜੇ ਕਿਸਾਨਾਂ ਕੋਲ ਤਿੰਨ ਕਨਾਲ ਤੋਂ ਘੱਟ ਜ਼ਮੀਨ ਹੈ, ਉਹਨਾਂ ਸਾਰਿਆਂ ਨੂੰ ਬਹੁਤ ਵੱਡਾ ਨੁਕਸਾਨ ਹੋਏਗਾ। ਸਿੱਧੂ ਨੇ ਇਸ ਨੀਤੀ ਨੂੰ ਕਾਰਪੋਰੇਟਾਂ ਦੇ ਫਾਇਦੇ ਲਈ ਦੱਸਿਆ ਤੇ ਇਸ ਨੀਤੀ ਤਹਿਤ ਨੌ ਏਕੜ ਵਾਲੇ ਕਿਸਾਨ ਨੂੰ ਤਿੰਨ ਏਕੜ ਦੀ ਵਾਪਸੀ ਹੋਊਗੀ, ਜੋ ਕਿ ਤੇਤੀ ਫੀਸਦੀ ਬਣਦੀ ਹੈ, ਪਰ ਪੰਜਾਹ ਏਕੜ ਵਾਲੇ ਕਿਸਾਨ ਨੂੰ ਤੀਹ ਏਕੜ ਜ਼ਮੀਨ ਡਿਵੈਲਪ ਕਰਕੇ ਵਾਪਸ ਦਿੱਤੀ ਜਾਊਗੀ, ਜੋ ਕਿ ਸੱਠ ਫੀਸਦ ਬਣਦੀ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਕਿਸੇ ਕਿਸਾਨ ਦੇ ਕੋਲੇ ਪੰਜਾਹ ਏਕੜ ਜ਼ਮੀਨ ਨਹੀਂ ਹੈ, ਇਹ ਸਿਰਫ ਕੰਪਨੀਆਂ ਨੂੰ ਫਾਇਦਾ ਦੇਣ ਦੇ ਲਈ ਕੀਤਾ ਗਿਆ ਹੈ ਤੇ ਜਿਹੜਾ ਇਹਦਾ ਘਾਟਾ, ਉਹ ਘਾਟਾ ਸਰਕਾਰ ਨੂੰ ਤਿੰਨ ਸੌ ਚੌਵੀ ਕਰੋੜ ਦਾ ਜਿਹੜਾ ਘਾਟਾ, ਉਹ ਘਾਟਾ ਪਊਗਾ ਤੇ ਵੱਡੇ ਜਿਹੜੇ ਧਨਾਢ ਲੋਕ ਨੇ, ਇਹਨਾਂ ਲੋਕਾਂ ਨੂੰ ਹਜ਼ਾਰਾਂ ਕਰੋੜ ਦੇ ਜਿਹੜੇ ਫਾਇਦੇ ਨੇ ਹੋਣਗੇ, ਸਰਕਾਰ ਨੂੰ ਤਿੰਨ ਸੌ ਚੌਵੀ ਕਰੋੜ ਦਾ ਘਾਟਾ ਪਊਗਾ ਤੇ ਕਿਸਾਨ ਬਿਲਕੁਲ ਨਿਹੱਥੇ ਹੋ ਜਾਣਗੇ ਜ਼ਮੀਨਾਂ ਤੋਂ। ਇਹ ਗੱਲ ਜਿਹੜੀ ਬਲਵੀਰ ਸਿੰਘ ਸਿੱਧੂ ਹੋਰਾਂ ਨੇ ਕਹੀ ਆ ਕਿ ਜੇਕਰ ਗੱਲ ਇੱਥੇ ਨਹੀਂ ਖੜਦੀ ਹੈਗੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕਾਨੂੰਨੀ ਰਾਹ ਵੀ ਅਪਣਾਵਾਂਗੇ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕਿਸਾਨਾਂ ਲੈ ਕੇ ਵੱਡੇ ਇਕੱਠ ਵੀ ਕਰਾਂਗੇ ਤੇ ਜਿਹੜੀ ਆਹ ਜ਼ਮੀਨ ਹੈ, ਆਹ ਜ਼ਮੀਨ ਅਸੀਂ ਐਕਵਾਇਰ ਨਹੀਂ ਹੋਣ ਦੇਵਾਂਗੇ। ਇਹ ਇਸ ਖਬਰ ਦੇ ਵਿੱਚ ਕੱਲ੍ਹ ਤੋਂ ਬਾਅਦ ਦੀ ਅਪਡੇਟ ਹੈ ਤੇ ਜੋ ਵੀ ਡਿਵੈਲਪਮੈਂਟ ਹੋਊਗੀ, ਜੋ ਵੀ ਅਪਡੇਟ ਹੋਊਗੀ ਇਸ ਮਾਮਲੇ ਦੇ ਵਿੱਚ, ਜ਼ਮੀਨਾਂ ਐਕਵਾਇਰ ਵਾਲੇ ਮਾਮਲੇ 'ਚ, ਤੁਹਾਡੇ ਨਾਲ ਉਹ ਸਾਂਝੀ ਕਰਦੇ ਰਹਾਂਗੇ। ਤੁਸੀਂ ਚੈਨਲ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ, ਅੱਗੇ ਸ਼ੇਅਰ ਕਰ ਦਿਓ, ਆਪਣੇ ਕਮੈਂਟ ਸਾਨੂੰ ਪੰਜਾਬੀ 'ਚ ਕਰਕੇ ਦੱਸਿਓ ਕਿ ਤੁਹਾਡੇ ਕੀ ਵਿਚਾਰ ਨੇ। ਧੰਨਵਾਦ।